ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਕੇ ਆਏ ਹਾਂ ਜੀ, ਇਤਿਹਾਸਕ ਗੁਰਦੁਆਰਾ ਲੱਖੀ ਜੰਗਲ ਸਾਹਿਬ। ਸੋ ਇਸ ਗੁਰਦੁਆਰੇ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਇਹ ਧਰਤੀ ਹੈ ਜੋ ਚਾਰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ ਜੀ। ਇਸ ਸਾਈਡ ਹੈ ਜੀ ਮਹਿਮਾ ਪਿੰਡ ਤੇ ਦੂਸਰੀ ਸਾਈਡ ਹੈ ਜੀ ਲੱਖੀ ਜੰਗਲ, ਜੋ ਕਿ ਇਹ ਗੋਨਿਆਣੇ ਤੋਂ ਸਰਜੇ ਮਹਿਮੇ ਵਾਲੇ ਰੋਡ ਤੇ ਜਾ ਕੇ ਸੜਕ ਚੜ੍ਹਦੀ ਹੈ ਜੀ। ਤੇ ਤੁਸੀਂ ਇਹ ਗੁਰਦੁਆਰੇ ਦੇ ਦਰਸ਼ਨ ਕਰ ਸਕਦੇ ਹੋ। ਸੋ ਪਹਿਲਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹੀ ਠਹਿਰੇ ਸਨ। ਇਹ ਤਲਾਅ ਦੇਖ ਸਕਦੇ ਹੋ ਜੀ ਤੁਸੀਂ, ਅੱਠ ਚੁੰਡਾ ਤਲਾਅ ਜੀ ਇਹ। ਇਹ ਲੱਖੀ ਜੰਗਲ ਸਾਹਿਬ ਜੋ ਗੁਰਦੁਆਰਾ ਉੱਥੇ ਸਥਿਤ ਹੈ ਜੀ। ਸੋ ਬਹੁਤ ਹੀ ਸੋਹਣੇ ਬੂਟੇ ਇੱਥੇ ਲੱਗੇ ਹੋਏ ਆ, ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਸੋ ਸਾਹਮਣੇ ਤੁਹਾਨੂੰ ਵਿਸ਼ਾਲ ਦਰਖਤ ਦਿਸਦਾ ਹੋਵੇਗਾ ਜੀ। ਇਹ ਉਹ ਦਰਖਤ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਾਤਣ ਕੀਤੀ ਸੀ ਤੇ ਦਾਤਣ ਨੂੰ ਚਾਰ ਫਾੜਾਂ ਕਰਕੇ ਇਸ ਥਾਂ ਤੇ ਲਗਾਇਆ ਸੀ। ਸੋ ਇਹ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਜੀ। ਫੁਲਾਹੀ ਦੀ ਦਾਤਣ ਜੋ ਗੁਰੂ ਮਹਾਰਾਜ ਨੇ ਇੱਥੇ ਆ ਕੇ ਕੀਤੀ ਸੀਗੀ ਜੀ, ਉਸ ਨੂੰ ਚਾਰ ਫਾੜਾਂ ਕਰਕੇ ਲਗਾਤਾ। ਉਹ ਅੱਜ ਇੱਕ ਵਿਸ਼ਾਲ ਦਰਖਤ ਦੇ ਰੂਪ ਵਿੱਚ ਇੱਥੇ ਅੱਜ ਵੀ ਸਥਿਤ ਹੈ ਜੀ। ਤੁਸੀਂ ਆ ਕੇ ਇੱਥੇ ਦਰਸ਼ਨ ਕਰ ਸਕਦੇ ਹੋ। ਇੱਥੇ ਹਰ ਪ੍ਰਕਾਰ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ ਜੀ। ਤੁਸੀਂ ਦੇਖ ਸਕਦੇ ਹੋ, ਜੋ ਸ਼ਰਧਾ ਭਾਵਨਾ ਨਾਲ ਇੱਥੇ ਸੁੱਖ ਸੁੱਖਦੇ ਆ, ਉਹ ਇੱਥੇ ਹਰੇਕ ਪੂਰੀ ਹੁੰਦੀ ਹੈ ਜੀ। ਸੋ ਇਤਿਹਾਸ ਥਾਂ ਥਾਂ ਤੇ ਜੋ ਇਤਿਹਾਸ ਦੇ ਬੋਰਡ ਲੱਗੇ ਹੋਏ ਨੇ, ਤੁਸੀਂ ਪੜ੍ਹ ਸਕਦੇ ਹੋ ਜੀ ਖੁਦ। ਤੇ ਇਹ ਬਹੁਤ ਵਿਸ਼ਾਲ ਰੂਪ ਦੇ ਵਿੱਚ, ਜਿਨ੍ਹਾਂ ਦੇ ਕਹਿੰਦੇ ਚਾਰ ਮੁੱਢ ਹਜੇ ਵੀ ਸਥਿਤ ਹੈ ਜੀ ਇਸ ਦਰਖਤ ਦੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਜਿੱਦਾਂ ਜਿਸ ਦੀ ਸੁੱਖ ਨਾ ਪੂਰੀ ਹੁੰਦੀ ਹੈ ਇੱਥੇ, ਜਿਵੇਂ ਕਿਸੇ ਨੇ ਪੁੱਤਰ ਦੀ ਦਾਤ ਲਈ ਸੁੱਖ ਸੁੱਖੀ ਸੀ, ਉਹ ਸ਼ਰੀਂਹ ਬੰਨ੍ਹ ਕੇ ਜਾਂਦਾ ਜੀ। ਕਿਸੇ ਨੇ ਵਿਆਹ ਲਈ ਸੁੱਖ ਸੁੱਖੀ ਸੀ, ਉਹ ਸਿਹਰੇ ਬੰਨ੍ਹ ਕੇ ਜਾਂਦਾ। ਅੱਡੋ ਅੱਡੀ ਸ਼ਰਧਾ ਭਾਵਨਾ ਨਾਲ ਇੱਥੇ ਸੰਗਤ ਆਉਂਦੀ ਹੈ ਜੀ। ਸੋ ਇਹ ਇਤਿਹਾਸ ਤੁਸੀਂ ਦੇਖ ਸਕਦੇ ਹੋ, ਜਿੱਥੋਂ ਗੁਰੂ ਮਹਾਰਾਜ ਗੁਪਤਸਰ ਹੁੰਦੇ ਹੋਏ ਸਾਹਿਬ ਚੰਦੋਂ ਤੋਂ ਹੋ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੱਖੀ ਜੰਗਲ ਪਹੁੰਚੇ ਸਨ ਜੀ। ਤੇ ਇਹ ਯਾਦਗਾਰੀ ਜੋ ਹੈ ਜੀ, ਖੰਡਾ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸੋ ਦੇਖ ਸਕਦੇ ਹੋ, ਦਸਵੇਂ ਪਾਤਸ਼ਾਹੀ ਦੀ ਤਸਵੀਰ ਬਣੀ ਹੋਈ ਹੈ ਤੇ ਨਾਲ ਇਤਿਹਾਸ ਲਿਖਿਆ ਹੋਇਆ ਜੀ। ਠੀਕ ਹੈ ਜੀ, ਚਾਰ ਪਾਤਸ਼ਾਹੀਆਂ ਇੱਥੇ ਪਹੁੰਚੀਆਂ ਸਨ ਜੀ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਤਸਵੀਰਾਂ ਦੇ ਤੇ ਨਾਲ ਇਤਿਹਾਸ ਦੇ। ਤੁਹਾਨੂੰ ਬਾਅਦ ਦੇ ਵਿੱਚ ਕਲੋਜ਼ ਕਰਕੇ ਜੋ ਸੀਨ ਲੈ ਕੇ ਦੇਵਾਂਗੇ, ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਜੀ ਆਪ। ਜੋ ਅਸੀਂ ਇਤਿਹਾਸ ਪੜ੍ਹਾਂਗੇ ਤਾਂ ਬਹੁਤ ਜ਼ਿਆਦਾ ਲੰਮਾ ਇਤਿਹਾਸ ਹੋ ਜਾਏਗਾ ਜੀ। ਗੁਰੂ ਨਾਨਕ ਦੇਵ ਜੀ ਨੇ ਇੱਥੇ 1.25 ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਸਨ ਜੀ। ਛੇਵੇਂ ਪਾਤਸ਼ਾਹੀ ਨੇ ਇੱਥੇ ਚੰਦੂ ਨੂੰ ਨੱਥ ਪਾ ਕੇ ਇੱਕ ਕਰੀਰ ਦੇ ਦਰਖਤ ਨਾਲ ਬੰਨ੍ਹਿਆ ਸੀ ਜੀ। ਉਸ ਗੁਰਦੁਆਰੇ ਦੀ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜੀ। ਸੋ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਫਿਰ ਇਸ ਸਥਾਨ ਤੇ ਸੱਤਵੇਂ ਪਾਤਸ਼ਾਹੀ ਇਸ ਸਥਾਨ ਤੇ ਪਹੁੰਚੇ, ਆਪਣੇ ਮਾਲਵੇ ਦੀ ਫੇਰੀ ਦੇ ਦੌਰਾਨ ਇੱਥੇ ਪਹੁੰਚੇ ਸਨ ਜੀ।
ਉਸ ਤੋਂ ਬਾਅਦ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ, ਕਈ ਵਾਰ ਆਏ ਤੇ ਇੱਥੇ ਦਰਬਾਰ ਸਜਾਉਂਦੇ ਤੇ ਇਸ ਸਥਾਨ ਨੂੰ ਅਨੰਦਪੁਰੀ ਦਾ ਦਰਜਾ ਦਿੱਤਾ ਜੀ। ਤੇ ਇਸ ਸਥਾਨ ਤੇ ਆ ਕੇ ਫਲਾਹੀ ਦੀ ਦਾਤਣ ਕੀਤੀ, ਜਿਸ ਨੂੰ ਚਾਰ ਫਾੜਾਂ ਕਰਕੇ ਸੁੱਟਿਆ ਤੇ ਉਹ ਵਿਸ਼ਾਲ ਦਰਖਤ ਦੇ ਰੂਪ ਵਿੱਚ ਅੱਜ ਵੀ ਉੱਥੇ ਮੌਜੂਦ ਹਨ ਜੀ। ਸੋ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਸਰੋਵਰ, ਗੁਰਦੁਆਰੇ 'ਚ ਪਹੁੰਚ ਚੁੱਕੇ ਹਾਂ ਜੀ ਆਪਾਂ। ਸੋ ਇੱਥੇ ਦੋ ਨਿਸ਼ਾਨ ਸਾਹਿਬ ਮੌਜੂਦ ਹੈ ਜੀ। ਇਹ ਜੋ ਗੁਰਦੁਆਰਾ ਨਿਹੰਗ ਸਿੰਘ ਬੁੱਢਾ ਦਲ ਦੇ ਅੰਦਰ ਹੈਗਾ ਜੀ। ਇਹ ਜੋ ਗੱਡਾ ਤੁਸੀਂ ਦੇਖ ਸਕਦੇ ਹੋ, ਇਹ ਛੇਵੇਂ ਪਾਤਸ਼ਾਹ ਵੇਲੇ ਇਸ ਗੱਡੇ ਤੇ ਚੰਦੂ ਨੂੰ ਲੱਦ ਕੇ ਲਿਆਂਦਾ ਗਿਆ ਸੀਗਾ ਜੀ। ਤੇ ਇੱਕ ਸਾਈਡ ਤੇ ਕਰੀਰ ਦੇ ਦਰਖਤ ਨਾਲ ਚੰਦੂ ਨੂੰ ਬੰਨ੍ਹਿਆ ਗਿਆ ਸੀ। ਸੋ ਉਹ ਗੁਰਦੁਆਰੇ ਦੀ ਵੀਡੀਓ ਦੇਖਣ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ। ਧੰਨਵਾਦ।